ਗੁਰੂ ਸਾਹਿਬ ਜੀ ਨੂੰ ਮੱਥਾ ਟੇਕ ਕੇ ਉਹਨਾਂ ਦੇ ਚਰਨਾਂ ਕੋਲ ਬੈਠ ਗਿਆ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਉਸ ਨੂੰ ਪੁੱਛਿਆ, ਸੁਣਾਓ ਮਹੇਸ਼ ਸ਼ਾਹ ਕਿਵੇਂ ਆਉਣਾ ਹੋਇਆ? ਭਾਈ ਮਹੇਸ਼ਾ ਨੇ ਜਵਾਬ ਦਿੱਤਾ, ਸੱਚੇ ਪਾਤਸ਼ਾਹ ਜੀਓ, ਮੇਰੇ ਉੱਤੇ ਮਿਹਰ ਕਰੋ, ਮੈਨੂੰ ਨਾਮ ਦੀ ਦਾਤ ਬਖਸ਼ੋ, ਅਜਿਹੀ ਮਿਹਰ ਕਰੋ ਕਿ ਮੇਰਾ ਅੱਗਾ ਸਵਰ ਜਾਏ, ਇਸ ਜੀਵਨ ਦੇ ਬਾਅਦ ਵਾਲਾ ਸਮਾਂ ਸੌਖਾ ਤੇ ਸੁੱਖ ਵਾਲਾ ਹੋਵੇ। ਤਾਂ ਧੰਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿਣ ਲੱਗੇ, ਮਹੇਸ਼ਿਆ, ਨਾਮ ਦੀ ਕਮਾਈ ਬੜੀ ਔਖੀ ਆ, ਤੈਨੂੰ ਦੁਨੀਆ ਦੇ ਸੁੱਖ ਭੋਗਣ ਦੀ ਆਦਤ ਪਈ ਆ, ਇਸ ਰਾਹੇ ਚੱਲਣ ਵਾਲਿਆਂ ਨੂੰ ਬੜੀਆਂ ਤਕਲੀਫਾਂ ਸਹਿਣੀਆਂ ਪੈਂਦੀਆਂ। ਇਹ ਰਾਹ ਤਾਂ ਖੰਡੇ ਨਾਲੋਂ ਵੀ ਤਿੱਖਾ ਤੇ ਵਾਲ ਨਾਲੋਂ ਵੀ ਨਿੱਕਾ ਵਾ, ਕੀ ਪਤਾ ਤੇਰੇ ਨਾਲ ਕੱਲ ਕੀ ਹੋ ਜਾਵੇ, ਫਿਰ ਤੂੰ ਪਰੇਸ਼ਾਨ ਹੋਵੇਂਗਾ, ਔਖਾ ਹੋਵੇਂਗਾ, ਡੋਲੇਂਗਾ ਤੇ ਪਛਤਾਵੇਂਗਾ ਨਾ, ਨਾ ਇੱਧਰ ਜੋਗਾ ਰਵੇਂਗਾ ਨਾ ਉੱਧਰ ਜੋਗਾ ਰਵੇਂਗਾ। ਚੰਗੀ ਤਰ੍ਹਾਂ ਸੋਚ ਵਿਚਾਰ ਕਰ ਲੈ। ਭਾਈ ਮਹੇਸ਼ਾ ਜੋ ਕਿ ਸੱਚੇ ਮਨੋਂ ਧਾਰ ਕੇ ਆਇਆ ਸੀ ਕਿ ਉਹ ਅੱਜ ਨਾਮਦਾਨ ਜਾਂ ਗੁਰੂ ਸਾਹਿਬ ਦੇ ਦਰਸ਼ਨ ਲੈ ਕੇ ਹੀ ਜਾਵੇਗਾ। ਭਾਈ ਮਹੇਸ਼ਾ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਸੱਚੇ ਪਾਤਸ਼ਾਹ, ਮੈਂ ਪੂਰਾ ਮਨ ਬਣਾ ਕੇ ਆਇਆ, ਮੈਂ ਪੂਰਾ ਸੋਚ ਵਿਚਾਰ ਕਰਕੇ ਆਇਆ, ਆਪ ਜੀ ਮੇਰੇ ਉੱਤੇ ਮਿਹਰ ਕਰੋ, ਮੈਨੂੰ ਰੱਬ ਦੀ ਭਗਤੀ ਦੇ ਰਾਹ ਤੋਰੋ ਤੇ ਇਸ ਉੱਤੇ ਚੱਲਣ ਦਾ ਬਲ ਵੀ ਤੁਸਾਂ ਨੇ ਬਖਸ਼ਣਾ ਏ, ਰਾਹ ਦੀ ਤਕਲੀਫ ਝੱਲਣ ਦਾ ਬਲ ਵੀ ਤੁਸਾਂ ਨੇ ਬਖਸ਼ਣਾ ਏ। ਉਹ ਸਾਰੇ ਬਲ ਆਪ ਜੀ ਨੇ ਤੇ ਦੇਣੇ ਹਨ। ਮੇਰੇ ਉੱਤੇ ਦਇਆ ਕਰਕੇ ਸੱਚੇ ਨਾਮ ਦਾ ਸੱਚਾ ਧਨ ਬਖਸ਼ੋ, ਫਿਰ ਮੈਨੂੰ ਕੋਈ ਪਰਵਾਹ ਨਹੀਂ ਰਹੇਗੀ, ਮੇਰਾ ਬੇੜਾ ਪਾਰ ਹੋ ਜਾਵੇਗਾ। ਤਾਂ